ਹਾਂਜੀ ਦੋਸਤੋ, ਜਿਹੜੀਆਂ ਤੁਸੀਂ ਇਹ ਸਾਹਮਣੇ ਮੱਝਾਂ ਦੇਖਦੇ ਹੋ ਤਾਂ ਇਹ ਪਾਕਿਸਤਾਨ ਦੇ ਵਿੱਚ ਮੱਝਾਂ ਨੇ। ਤੁਸੀਂ ਇਹਨਾਂ ਦੀ ਅਡਰ ਦੀ ਕੁਆਲਿਟੀ, ਬਾਡੀ ਬਣਤਰ ਦੇਖ ਸਕਦੇ ਹੋ ਦੋਸਤੋ। ਤਾਂ ਵੀਡੀਓ ਸ਼ੇਅਰ ਕਰਨ ਦਾ ਮਕਸਦ ਇੱਕੋ ਇੱਕ ਸੀ ਦੋਸਤੋ ਵੀ ਤੁਸੀਂ ਬਰੀਡ ਦੇਖ ਲਓ, ਬਰੀਡ ਦੇ ਕਰੈਕਟਰ ਦੇਖ ਲਓ। ਤਾਂ ਇਹਨਾਂ ਭਰਾਵਾਂ ਨੇ ਬਰੀਡ ਤੇ ਕੰਮ ਕੀਤਾ ਤੇ ਨਸਲ ਨੂੰ ਅੱਗੇ ਲੈ ਕੇ ਆਂਦਾ, ਕਿਉਂਕਿ ਜਦੋਂ ਇਹਨਾਂ ਨੇ ਕੰਮ ਕਰਨਾ ਸਟਾਰਟ ਕੀਤਾ ਤਾਂ ਇਹਨਾਂ ਨੇ ਹੌਲੀ ਹੌਲੀ ਕੰਮ ਆਪਦਾ ਜਿਹੜਾ ਸਟਾਰਟ ਕੀਤਾ, ਉਸ ਤੋਂ ਚੰਗੇ ਚੰਗੇ ਸੀਮਨ ਜਿਹੜੇ ਇਹ ਲਵਾਈ ਗਏ ਤੇ ਅੱਗੇ ਜਿਹੜੀਆਂ ਝੋਟੀਆਂ ਕੱਟੀਆਂ ਨੇ ਇਹਨਾਂ ਕੋਲੇ ਚੰਗੀ ਬਰੀਡ ਦੀਆਂ ਹੋਈ ਗਈਆਂ। ਤਾਂ ਦੋਸਤੋ, ਇਹਨਾਂ ਲਵੇ ਹੁਣ ਬਹੁਤ ਜ਼ਿਆਦਾ ਚੰਗੇ ਕਰੈਕਟਰ ਦੀਆਂ ਮੱਝਾਂ ਨੇ। ਤਾਂ ਤੁਸੀਂ ਸਾਹਮਣੇ ਦੋਸਤੋ ਦੇਖ ਸਕਦੇ ਹੋ ਕਿੰਨੇ ਕਿੰਨੇ ਚੰਗੇ ਅਡਰ ਵਾਲੀਆਂ ਤੇ ਕੱਦਾਂ ਵਾਲੀਆਂ ਇਹਨਾਂ ਲਵੇ ਝੋਟੀਆਂ ਨੇ। ਤਾਂ ਦੋਸਤੋ, ਹਰੇਕ ਭਰਾ ਨੂੰ ਇਹੀ ਕਹਿੰਦੇ ਆ ਵੀ ਜੇ ਆਪਾਂ ਪਸ਼ੂਆਂ ਦਾ ਸ਼ੌਂਕ ਰੱਖਦੇ ਹਾਂ ਤਾਂ ਦੋਸਤੋ ਤੁਸੀਂ ਠੋਕ ਕੇ ਕੰਮ ਕਰੋ, ਤੁਸੀਂ ਚੰਗੇ ਟੀਕੇ ਭਰਾਓ, ਚੰਗੀਆਂ ਨਸਲਾਂ 'ਤੇ ਕੰਮ ਕਰੋ, ਤਾਂ ਕਿ ਜਿਹੜੀਆਂ ਆਪਾਂ ਨੂੰ ਚੰਗੀਆਂ ਨਸਲਾਂ ਕੁਛ ਨਾ ਕੁਛ ਦੇ ਕੇ ਜਾਣ। ਤਾਂ ਦੋਸਤੋ, ਜੇਕਰ ਆਪਾਂ ਚੰਗੀ ਬਰੀਡ 'ਤੇ ਕੰਮ ਕਰਾਂਗੇ ਤਾਂ ਆਪਾਂ ਨੂੰ ਚੰਗਾ ਮੁਨਾਫਾ ਹੋਊਗਾ ਤੇ ਚੰਗੇ ਪਸ਼ੂ ਨੇ ਜਿਹੜੇ ਆਪਣੇ ਘਰੇ ਖੜ੍ਹੇ ਹੋਣਗੇ। ਤਾਂ ਦੋਸਤੋ, ਪਸ਼ੂ ਘੱਟ ਰੱਖ ਲਓ ਪਰ ਰੱਖ ਲਓ ਚੰਗੀ ਬਰੀਡ ਵਾਲੇ। ਤਾਂ ਦੋਸਤੋ, ਤੁਸੀਂ ਪੂਰੀ ਤਰ੍ਹਾਂ ਆਪਣੇ ਨਸਲ 'ਤੇ ਕੰਮ ਕਰਿਆ ਕਰੋ ਤਾਂ ਕਿ ਤੁਹਾਡੇ ਕੋਲ ਚੰਗੇ ਪਸ਼ੂ।